ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਸ ਮੌਕੇ ਦੇਖ ਰਹੇ ਹੋ ਸਤਲੁਜ ਦਰਿਆ, ਪਿੰਡ ਮੰਡਾਲਾ ਛੰਨਾ, ਜਿੱਥੇ ਬਹੁਤ ਜ਼ਿਆਦਾ ਪਿੰਡ ਨੂੰ ਢਾਹ ਲੱਗੀ ਹੋਈ ਆ। ਇਸ ਜਗ੍ਹਾ ਤੇ ਜੋ ਪਹਿਲਾਂ ਚਾਰ ਪਰਿਵਾਰਾਂ ਦੇ ਕਮਰੇ ਸੀ, ਸੋ ਸਾਰੇ ਜਿੱਥੇ ਢਹਿ ਚੁੱਕੇ ਸਨ, ਸਿਰਫ ਤੂੜੀ ਵਾਲੇ ਤੇ ਕੁਝ ਕਮਰੇ ਬਚੇ ਹਨ, ਜਿੱਥੇ ਪੁਲਿਸ ਪ੍ਰਸ਼ਾਸਨ, ਆਰਮੀ ਤੇ ਨਰੇਗਾ ਮਜ਼ਦੂਰ ਸਾਰੇ ਵਰਕਰ ਕੰਮ ਤੇ ਲੱਗੇ ਹੋਏ ਆ, ਕਿਉਂਕਿ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਤੇ ਬੰਨ੍ਹ ਨੂੰ ਬਚਾਉਣ ਦੀ ਕੀਤੀ ਜਾ ਰਹੀ ਹੈ। ਜੇ ਦੂਸਰੇ ਪਾਸੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਉਧਰਲੇ ਪਾਸੇ ਉਹ ਸਾਹਮਣੇ ਦੇਖੋ ਪੋਕਲੈਨ ਮਸ਼ੀਨਾਂ ਜੋ ਦਰਿਆ ਨੂੰ ਸਿੱਧਾ ਕਰਨ ਲਈ ਚੱਲਦੀਆਂ ਪਈਆਂ, ਕਿਉਂਕਿ ਮਿੱਟੀ ਕੱਢ ਕੇ ਉੱਥੋਂ ਦਰਿਆ ਦੀ ਡੂੰਘਾਈ ਕੀਤੀ ਜਾ ਸਕੇ ਜਾਂ ਜੋ ਢਾਹ ਲੱਗਦੀ ਪਈ ਆ, ਉਹ ਢਾਹ ਪਾਣੀ ਦੀ ਉਧਰਲੀ ਸਾਈਡ ਨੂੰ ਵਹਾਅ ਹੋ ਸਕੇ। ਲਗਾਤਾਰ ਦੂਸਰੀ ਸਾਈਡ ਮਸ਼ੀਨਾਂ ਚੱਲਦੀਆਂ ਹੋਈਆਂ ਤੁਸੀਂ ਆਪ ਦੇਖ ਸਕਦੇ ਹੋ। ਪ੍ਰਸ਼ਾਸਨ ਤੇ ਪਿੰਡ ਦੇ ਲੋਕ ਸਾਰੇ ਜੋ ਤਨਦੇਹੀ ਨਾਲ ਲੱਗੇ ਹੋਏ ਆ, ਸਾਰੇ ਆਪੋ ਆਪਣਾ ਪ੍ਰਸ਼ਾਸਨ, ਬੀਬੀਆਂ ਜਿੰਨੀਆਂ ਵੀ ਹੈ ਕਿ ਆਪਣਾ ਸਹਿਯੋਗ ਦੇ ਰਿਹਾ। ਦੇਖੋ, ਉਹਨਾਂ ਪਰਿਵਾਰਾਂ ਦੇ ਮਕਾਨ ਸਿਰਫ ਇਹੀ ਬਚੇ ਆ, ਜੋ ਕਿ ਇੱਟਾਂ ਕੱਢ ਕੱਢ ਕੇ ਜੋ ਬਚੀਆਂ ਉਹਨਾਂ ਨੂੰ ਦੂਸਰੀ ਸਾਈਡ ਸਿੱਟਣ ਦੀ ਕੋਸ਼ਿਸ਼ ਕਰਦੇ ਹੋਏ। ਸੋ ਸਾਰੇ ਦਾਨੀ ਸੱਜਣਾ, ਵੀਰਾਂ, ਭਰਾਵਾਂ ਤੇ ਭੈਣਾਂ ਨੂੰ, ਜਿਹੜੇ ਦਾਨੀ ਸੱਜਣ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਪਰਿਵਾਰਾਂ ਦੀ ਮਦਦ ਜ਼ਰੂਰ ਕਰੋ ਤਾਂ ਕਿ ਆਪਣੇ ਕਮਰੇ ਕਿਸੇ ਜਗ੍ਹਾ ਤੇ ਪਾ ਸਕਣ, ਕਿਉਂਕਿ ਹੁਣ ਜੋ ਵੀ ਇਹਨਾਂ ਦੇ ਕੋਲ ਸੀ, ਮਿਹਨਤ ਮਜ਼ਦੂਰੀ ਕਰਕੇ ਇਹਨਾਂ ਨੇ ਘਰ ਬਣਾਏ ਸੀ, ਉਹ ਤਾਂ ਪਾਣੀ ਦੇ ਵਿੱਚ ਵਹਿ ਚੁੱਕੇ ਹਨ। ਸਿਰਫ ਤੇ ਸਿਰਫ ਹੁਣ ਇਹਨਾਂ ਕੋਲ ਥੋੜ੍ਹੀਆਂ ਬਹੁਤੀਆਂ ਇੱਟਾਂ ਬਚੀਆਂ ਹਨ, ਬਾਕੀ ਜਾਂ ਸਮਾਨ ਲਾਗੇ ਦੂਸਰੇ ਘਰਾਂ ਵਿੱਚ ਰੱਖਿਆ ਹੈ। ਸੋ ਇਹਨਾਂ ਪਰਿਵਾਰਾਂ ਦੀ ਇਹੀ ਮੰਗ ਆ ਕਿ ਸਾਡੇ ਘਰਾਂ ਨੂੰ ਬਣਵਾਇਆ ਜਾਵੇ ਜਾਂ ਸਾਨੂੰ ਪਾਸੇ ਦੂਸਰੀ ਸਾਈਡ 5-5 ਮਰਲੇ ਦੇ ਪਲਾਟ ਲੈ ਕੇ ਦਿੱਤੇ ਜਾਣ। ਸੋ ਸਾਰੇ ਦਾਨੀ ਸੱਜਣਾਂ ਨੂੰ, ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਇਹਨਾਂ ਦਾ ਰਲ ਮਿਲ ਕੇ ਸਾਥ ਦਈਏ। ਇਹਨਾਂ ਦੇ ਜੋ ਮੋਬਾਈਲ ਨੰਬਰ ਅਸੀਂ ਸਕਰੀਨ ਉੱਤੇ ਦੇ ਦੇਵਾਂਗੇ ਤਾਂ ਕਿ ਇਹਨਾਂ ਪਰਿਵਾਰਾਂ ਦੀ ਮਦਦ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।